ਜੌਂਡੀਅਰ ਆ ਗਿਆ ਜੀ 50 50 ਡੀ।
50 ਡੀ।
ਇਹ ਹੈਗਾ ਜੀ B5।
ਹਾਂਜੀ।
ਠੀਕ ਹੈ ਜੀ, ਸਾਈਡ ਗੇਅਰ ਚ ਤੇ ਨਾਲ ਦੀ ਮਗਰਾੜ ਮਗਰੂਟ ਆ, ਓਰੀਜਨਲ ਆ ਟਰੈਕਟਰ, ਕੰਡੀਸ਼ਨ ਦਾ ਪੂਰਾ ਘੈਂਟ ਆ।
3 ਸਪੀਡ ਜੀ।
755 ਡੀ ਹੈ ਜੀ।
ਟੌਪ ਮਾਡਲ ਆ ਜੀ, 4 ਸਪੀਡ ਚ ਆ ਬਾਈ ਜੀ, 4x4 ਹੈਗਾ।
ਹਾਂਜੀ, 4 ਹੀ 4x4 ਆ।
ਹਾਂਜੀ, 23 ਮਾਡਲ ਆ ਬਾਈ ਜੀ, ਘੰਟੇ ਦੇ ਹਿਸਾਬ ਨਾਲ ਚੱਲੇ ਆ।
ਗੱਲਬਾਤ ਕਰੀਏ ਜੀ। 485, ਇਹ ਵੀ ਪੰਜਾਬ ਨੰਬਰ ਹੈ ਜੀ।
485 ਪੀ। ਹਾਂਜੀ, PB 22।
ਠੀਕ ਹੈ ਜੀ, PB 22। ਤੇ ਦੇਖ ਸਕਦੇ ਹੋ ਇਹ ਵੀ ਸਾਈਡ ਗੇਅਰ ਦੇ ਵਿੱਚ ਆ ਗਿਆ ਜੀ। ਇਹ ਵੀ ਟੌਪ ਵਾਲੇ ਮਾਡਲ ਚ ਹੈਗਾ ਜੀ, ਪਾਵਰ ਸਟੀਅਰਿੰਗ ਆ।
ਮਤਲਬ ਜਿਵੇਂ ਆਪਾਂ ਕਹਿ ਲਈਏ ਭੱਠੇ ਵਾਲੇ ਵੀਰ ਹੋ ਗਏ ਜਾਂ ਭੂੰਗ ਵਾਲੇ ਵੀਰ ਹੋ ਗਏ, ਠੀਕ ਹੈ ਬਾਈ ਜੀ, ਕਮਰਸ਼ੀਅਲ ਕੰਮਾਂ ਲਈ ਇਹ ਟਰੈਕਟਰ ਪੂਰਾ ਬੈਸਟ ਆ।
ਹਾਂਜੀ ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਜੀ ਮੋਗੇ Karnail Tractor Sale Purchase ਵਾਲੇ ਵੀਰਾਂ ਕੋਲੇ। ਇੱਥੇ ਤੁਹਾਨੂੰ ਦਿਖਾਉਣਾ ਹੈ ਘੈਂਟ ਘੈਂਟ ਕੰਡੀਸ਼ਨਾਂ ਦੇ ਟੌਪ ਮਾਡਲ ਵਾਲੇ ਟਰੈਕਟਰ। ਸਭ ਤੋਂ ਪਹਿਲਾਂ ਟਰੈਕਟਰ ਦਿਖਾਉਣੇ ਆ, ਫਿਰ ਕੰਟੈਕਟ ਵਗੈਰਾ ਦੱਸਾਂਗੇ। ਸਾਹਮਣੇ ਟਰੈਕਟਰ ਆ ਗਿਆ ਜੀ ਜੌਂਡੀਅਰ 5405, ਪੰਜਾਬ ਨੰਬਰ ਆ, ਟੌਪ ਵਾਲਾ ਮਾਡਲ ਆ। ਜੇ ਆਪਾਂ ਟਾਇਰਾਂ ਦੀ ਗੱਲਬਾਤ ਕਰੀਏ, ਕਿੰਨੇ ਕੁ ਪੈਸੇ ਟਾਇਰ ਆ ਜੀ?
ਟਾਇਰ ਹੈਗੇ ਆ ਜੀ 80 ਪੈਸੇ।
80 ਪੈਸੇ MRF ਦੇ ਟਾਇਰ ਆ। 16 ਦੇ ਟਾਇਰਾਂ 'ਚ ਆ ਬਈ, 16 ਦੇ ਟਾਇਰਾਂ 'ਚ ਆ, ਡਬਲ ਪੰਪ, ਡਬਲ ਡਿਸਟ੍ਰੀਬਿਊਟਰ ਆ।
ਹਾਂਜੀ,
ਦੇਖ ਸਕਦੇ ਹੋ ਲਿਫਟ ਵਾਲੀ ਬਟਨ ਦਾ ਪ੍ਰੋਜੈਕਟ ਵੀ ਹੈਗਾ ਜੇ ਲਾਉਣਾ ਗਾ। ਇਹ ਕੰਡੀਸ਼ਨ ਦਾ ਪੂਰਾ ਕੋਕਾ ਪੀਸ ਪਿਆ ਟਰੈਕਟਰ, ਫਾਈਬਰ ਵਾਲੀ ਹੁੱਡ ਲੱਗੀ ਹੋਈ ਆ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਕਲਰ ਸ਼ਿਫਟ B14 ਚ ਆ ਗਿਆ ਜੀ। ਇਹ 19 ਮਾਡਲ ਆ।
ਤੇ ਮਾਡਲ ਹੈਗਾ 19 ਜੀ,
ਡਿਮਾਂਡ ਕਿੰਨੀ ਕਰਦੇ ਹੋ ਜੀ?
7,65,000 ਰੁਪਏ ਜੀ।
7,65,000 ਰੁਪਏ ਦਾ ਡਿਮਾਂਡ ਆ। ਸਾਈਡ ਗੇਅਰ ਚ ਆ ਤੇ ਪਲੇਟਫਾਰਮ ਦਾ ਵੀ ਖੁੱਲਾ ਡੁੱਲਾ ਗਾ। ਤੇ ਬਾਕੀ ਮੌਕੇ ਤੇ ਜਿਹੜਾ ਕੋਈ ਵੀਰ ਭਰਾ ਆਊ, ਚੱਲ ਕੇ ਮਾਨਤਾਨ ਕਰੋਗੇ ਜੀ?
ਹਾਂਜੀ ਹਾਂਜੀ, ਮਾਣ ਤਾਨ ਹੋ ਜਾਊਗਾ ਜੀ ਫੁੱਲ।
ਠੀਕ ਆ ਜੀ। ਸਾਹਮਣੇ ਆ ਗਿਆ ਜੀ ਸੋਨਾਲਿਕਾ DI 60 ਦਾ, ਇਹ RX ਚ ਆ ਗਿਆ, ਜਿਹਨੂੰ ਮਿੱਡੀ ਸੋ ਵਾਲਾ ਕਹਿੰਦੇ ਆ।
ਹਾਂਜੀ, ਸਿਕੰਦਰ ਮਾਡਲ,
ਸਿਕੰਦਰ ਮਾਡਲ। ਕਿੰਨੇ ਹਾਰਸ ਪਾਵਰ ਆ ਇਹ ਜੀ?
60 ਹਾਰਸ ਪਾਵਰ, ਬਿਨਾਂ ਚੇਂਜਰ ਵਾਲਾ,
ਠੀਕ ਆ ਜੀ। HDM ਦਾ ਕੀ ਮਤਲਬ ਹੁੰਦਾ ਜੀ?
ਹੈਵੀ ਡਿਊਟੀ ਮਾਈਲੇਜ।
ਘੱਟ ਤੇਲ ਖਰਚੇ ਵਾਲਾ।
ਹਾਂਜੀ
16 ਦੇ ਟਾਇਰਾਂ 'ਚ ਵੇਟ ਵਗੈਰਾ ਵੀ ਲੱਗੇ ਹੋਏ ਆ।
ਹਾਂਜੀ, ਟਾਇਰ
ਟਾਇਰਾਂ ਦੀ ਜੇ ਗੱਲਬਾਤ ਕਰੀਏ, ਨਵੇਂ ਟਾਇਰ ਆ, ਮਾਰਕ ਉੱਤੇ ਖੜਾ ਟਾਇਰਾਂ ਦੇ, ਜੇ ਕਿ ਇਹਦੇ ਟਾਇਰ ਆ, ਡਬਲ ਹੀ ਡਿਸਟ੍ਰੀਬਿਊਟਰ ਆ।
JK ਦਾ ਜੀ।
ਤੇ PTO ਦੀ ਜੇ ਗੱਲਬਾਤ ਕਰੀਏ ਜੀ,
PTO soft ਪੂਰਾ ਬਾਈ ਜੀ, ਤੁਸੀਂ ਦੇਖ ਸਕਦੇ ਹੋਗੇ, ਨਾਲ ਦਾ ਪਿਆ ਹੈਗਾ ਜੇ। ਹੁੱਕ ਅੱਕ ਦੇਖ ਸਕਦੇ ਹੋਗੇ, ਬਾਕੀ ਹੁੱਕ ਵੀ ਬਹੁਤ ਜ਼ਿਆਦਾ ਘੱਟ ਯੂਜ਼ ਕੀਤੀ ਹੋਈ ਹੈਗੀ।
ਕੈਪ ਵੀ ਨਹੀਂ ਉਤਰਿਆ। ਹਾਂਜੀ, ਠੀਕ ਆ ਜੀ। ਤੇ ਰਿਵਰਸ PTO ਵਾਲਾ ਟਰੈਕਟਰ ਆ ਗਿਆ ਜੀ।
ਹਾਂਜੀ,
ਤੇ ਫਰੰਟ ਵਾਲੇ ਜੇ ਟਾਇਰਾਂ ਦੀ ਗੱਲਬਾਤ ਕਰੀਏ ਜੀ,
ਫਰੰਟ ਵਾਲੇ ਟਾਇਰ ਹੈਗੇ ਬਾਈ ਜੀ 85 90 ਪੈਸੇ।
ਜਹਾਜ਼ੀ ਟਾਇਰ ਆ।
ਹਾਂਜੀ, ਰੇਡੀਅਲ।
ਠੀਕ ਆ ਜੀ। ਤੇ ਮਾਡਲ ਤੇ ਡਿਮਾਂਡ ਦੀ ਗੱਲਬਾਤ ਕਰੀਏ ਜੀ।
19 ਮਾਡਲ ਹੈ ਜੀ, 19 ਮਾਡਲ ਆ, 5,60,000 ਰੁਪਏ ਡਿਮਾਂਡ ਹੈ ਜੀ।
ਠੀਕ ਆ ਜੀ, ਮਾਨਤਾਨ ਖੁੱਲਾ ਹੋ ਜਾਊਗਾ ਜੀ।
ਮਾਣ ਤਾਨ ਹੋ ਜਾਊਗਾ ਜੀ ਵੀਡੀਓ ਵੇਖ ਕੇ। ਹਾਂਜੀ,
ਸਾਹਮਣੇ ਆ ਗਿਆ ਜੀ ਮਹਿੰਦਰਾ 555 DI power plus, ਕਿੰਨੇ HP ਚ ਆ ਗਿਆ ਜੀ ਇਹ?
55 57 HP ਚ ਜੀ।
ਠੀਕ ਹੈ ਜੀ, 555 DI, ਇਹ ਵੀ ਟੌਪ ਮਾਡਲ ਵਾਲਾ ਜੀ।
ਹਾਂਜੀ ਹਾਂਜੀ, ਸੈਂਟਰ ਗੇਅਰ ਹੈਗਾ ਜੀ ਇਹ।
ਠੀਕ ਹੈ ਜੀ। ਜੇ ਟਾਇਰਾਂ ਦੀ ਗੱਲਬਾਤ ਕਰੀਏ ਜੀ,
ਟਾਇਰ ਹੈਗੇ ਬਾਈ ਜੀ 16 ਦੇ 80 85 ਪੈਸੇ ਤੇ ਫਰੰਟ ਹੈਗਾ ਬਾਈ ਜੀ 70 ਕੁ ਪੈਸੇ।
ਠੀਕ ਹੈ ਜੀ, ਤੇ ਫਾਈਬਰ ਵਾਲੀ ਹੁੱਡ ਲੱਗੀ ਹੈ। ਪੰਜਾਬ ਨੰਬਰ ਹੈ ਜੀ?
ਹਾਂਜੀ, 2017 ਮਾਡਲ ਹੈ ਜੀ।
ਹਾਂਜੀ।
5.25 ਲੱਖ ਰੁਪਏ ਡਿਮਾਂਡ ਹੈਗੀ। ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ, ਲੋਨ ਵਗੈਰਾ ਵੀ ਹੋ ਜਾਊਗਾ ਜੀ ਇਹ ਤੇ।
ਹਾਂਜੀ। ਠੀਕ ਹੈ ਜੀ, ਤੇ ਖੁੱਲਾ ਡੁੱਲਾ ਟਰੈਕਟਰ ਹੈ ਜੀ ਪੂਰਾ।
ਹਾਂਜੀ।
ਠੀਕ ਹੈ ਜੀ।
ਬਾਕੀ
ਅੱਗੇ ਜੇਕਰ ਗੱਲਬਾਤ ਕਰੀਏ ਤਾਂ ਅਗਲਾ ਵੱਡਾ ਭਾਈ ਆ ਗਿਆ ਇਹਦਾ ਜੀ, ਮਹਿੰਦਰਾ ਨੂਵੋ
ਹਾਂਜੀ, ਉਹ 555 ਸੀ, ਇਹ ਹੈਗਾ ਜੀ 655।
655, ਉਹਦਾ ਵੱਡਾ ਭਾਈ।
ਖੁੱਲੇ ਪਲੇਟਫਾਰਮ ਤੇ ਚੇਂਜਰ ਵਾਲਾ ਟਰੈਕਟਰ ਹੈ ਜੀ।
ਹਾਂਜੀ,
ਤੇ ਬਾਕੀ ਗੱਲਬਾਤ ਕਰੀਏ, ਬੈਕ ਟਾਇਰ ਹੈਗੇ ਬਾਈ ਜੀ 16 ਵਾਲੇ 80 ਕੁ ਪੈਸੇ ਤੇ ਫਰੰਟ ਟਾਇਰ ਨਵੇਂ ਨੇਗੇ ਜੀ।
ਠੀਕ ਹੈ ਜੀ। ਪਲੇਟਫਾਰਮ ਦੇਖ ਸਕਦੇ ਹੋ ਤੁਸੀਂ ਕਿੰਨਾ ਖੁੱਲਾ ਡੁੱਲਾ ਕੰਫਰਟੇਬਲ ਆ, ਆਰਾਮ ਨਾਲ ਬੈਠ ਕੇ ਸੀਟ ਅੱਗੇ ਪਿੱਛੇ ਨੂੰ ਆਪਦੇ ਹਿਸਾਬ ਨਾਲ ਕਿਸਾਨ ਭਰਾ ਐਡਜਸਟ ਕਰ ਸਕਦਾ।
ਐਡਜਸਟੇਬਲ ਬਾਈ ਜੀ। ਹਾਂਜੀ,
ਫਰੰਟ ਵਾਲੇ ਜੇ ਟਾਇਰਾਂ ਦੀ ਗੱਲਬਾਤ ਕਰੀਏ ਜੀ,
ਨਵੇਂ ਟਾਇਰ ਹੈ ਜੀ ਫਰੰਟ ਵਾਲੇ।
ਤੇ ਦੇਖ ਸਕਦੇ ਹੋ ਰਿਮ ਵਗੈਰਾ ਦੇਖੋ ਕਿੰਨੇ ਚਿੱਟੇ ਦੁੱਧ ਵਰਗੇ ਚਮਕਦੇ ਆ, ਪੂਰੇ ਐਨ ਦੁੱਧ ਵਰਗੇ ਚਮਕਦੇ ਆ ਰਿਮ ਵਗੈਰਾ। ਇਹ ਵੀ ਟੌਪ ਵਾਲਾ ਮਾਡਲ ਆ ਜੀ।
ਹਾਂਜੀ
ਤੇ ਵੇਟ ਵਗੈਰਾ ਦਿਖਾ ਸਕਦੇ ਹੋ ਜੀ ਤੁਸੀਂ ਫਰੰਟ ਸਾਈਡ ਤੇ।
ਹਾਂਜੀ, ਤੇ ਜਮਾ ਟੌਪ ਵਾਲਾ ਮਾਡਲ ਆ, ਘੰਟੇ ਦੇ ਹਿਸਾਬ ਨਾਲ ਚੱਲਿਆ ਹੈਗਾ।
ਹਾਂਜੀ,
20 ਮਾਡਲ ਆ, 7,85,000 ਰੁਪਏ ਡਿਮਾਂਡ ਆ ਜੀ।
ਠੀਕ ਹੈ ਜੀ। ਬਾਕੀ ਮੌਕੇ ਤੇ ਮਾਣ ਤਾਣ ਹੋ ਜੂ।
ਹਾਂਜੀ,
ਸਾਹਮਣੇ ਅਗਲੇ ਬਾਰੇ ਕਰਦੇ ਹਾਂ ਗੱਲਬਾਤ। ਜੌਂਡੀਅਰ ਆ ਗਿਆ ਜੀ 5050 ਡੀ, ਇਹ ਹੈਗਾ ਜੀ B5।
50 50 ਡੀ। ਹਾਂਜੀ,
ਠੀਕ ਹੈ ਜੀ, ਸਾਈਡ ਗੇਅਰ ਚ ਤੇ ਨਾਲ ਦੀ ਮਗਰਾੜ ਮਗਰੂਟ ਆ, ਓਰੀਜਨਲ ਆ ਟਰੈਕਟਰ, ਕੰਡੀਸ਼ਨ ਦਾ ਪੂਰਾ ਘੈਂਟ ਆ।
3 ਸਪੀਡ ਜੀ। ਹਾਂਜੀ, ਚੌਕੜਾ ਟਾਇਰਾਂ ਦਾ ਨਵਾਂ ਜੀ ਮੰਗੋ ਬਾਈ।
ਠੀਕ ਹੈ ਜੀ, ਫਾਈਬਰ ਵਾਲੀ ਹੁੱਡ ਵੀ ਲੱਗੀ ਹੋਈ ਆ, ਦੇਖ ਸਕਦੇ ਹੋ ਕੰਡੀਸ਼ਨ।
ਹਾਂਜੀ, ਤੇ ਟਾਇਰ ਹੈਗੇ 14 ਵਾਲੇ ਜੀ,
ਠੀਕ ਹੈ ਜੀ, 14 ਵਾਲੇ ਟਾਇਰਾਂ ਵੀ, ਟਾਇਰਾਂ ਦੀ ਕੀ ਕੰਡੀਸ਼ਨ ਰਹੂਗੀ?
ਚੌਕੜਾ ਟਾਇਰਾਂ ਦਾ ਨਵੇਂ ਹੈ ਜੀ।
ਆਹ ਦੇਖ ਸਕਦੇ ਹੋ ਮਾਰਕਾ ਵੀ ਹਜੇ ਖੜਾ ਹੈਗਾ। ਤੇ ਪੰਜਾਬ ਨੰਬਰ ਹੈ ਜੀ।
ਹਾਂਜੀ,
ਠੀਕ ਹੈ ਜੀ, ਤੇ ਮਾਡਲ ਤੇ ਰੇਟ ਕਿੰਨਾ ਜੀ?
2015 ਮਾਡਲ ਆ, 4,80,000 ਰੁਪਏ ਡਿਮਾਂਡ ਆ ਜੀ।
ਠੀਕ ਹੈ ਜੀ, ਬਾਕੀ ਮੌਕੇ ਤੇ ਕਰ ਦੇਣਗੇ।
ਬਾਕੀ ਹਾਂਜੀ,
ਸਾਹਮਣੇ ਆ ਗਿਆ ਜੀ 655 ਦਾ ਵੀ ਵੱਡਾ ਭਾਈ, 755 ਡੀ ਹੈ ਜੀ।
ਟੌਪ ਮਾਡਲ ਆ ਜੀ, 4 ਸਪੀਡ ਚ ਆ ਬਾਈ ਜੀ, 4x4 ਹੈਗਾ।
ਹਾਂਜੀ, 4 ਹੀ 4x4 ਆ।
ਹਾਂਜੀ,
ਤੇ ਕੰਡੀਸ਼ਨ ਦੇਖ ਸਕਦੇ ਹੋ ਟਰੈਕਟਰ ਦੀ, ਆਲ ਓਰੀਜਨਲ ਟਰੈਕਟਰ ਆ, ਪੰਜਾਬ ਨੰਬਰ ਆ, ਟਾਇਰ ਟੂਰ ਨਾਲ ਦੀ ਹੈ ਜੀ।
ਠੀਕ ਹੈ ਜੀ। ਹਾਂਜੀ ਹਾਂਜੀ, ਡੀਜੀ ਸੈਂਸ ਵਾਲਾ ਟਰੈਕਟਰ ਆ ਬਾਈ ਜੀ। ਮਤਲਬ ਡੀਜੀ ਸੈਂਸ ਦਾ ਮਤਲਬ ਹੁੰਦਾ ਵੀ ਜਿਵੇਂ ਕਿਸੇ ਵੀ ਖੇਤ 'ਚ ਚੱਲਦਾ ਹੋਵੇ, ਠੀਕ ਹੈ ਬਾਈ ਜੀ, ਇਹ ਤੇ ਸਿਸਟਮ ਲੱਗ ਜਾਂਦਾ ਗਾ ਤੇ ਉਹਦੇ ਨਾਲ ਪਤਾ ਲੱਗ ਜਾਂਦਾ ਵੀ ਕਿੱਥੇ ਟਰੈਕਟਰ ਚੱਲ ਰਿਹਾ, ਕਿਹੜੇ ਖੇਤ 'ਚ।
ਹਾਂਜੀ, ਠੀਕ ਹੈ ਜੀ, ਲੋਕੇਸ਼ਨ ਚੱਕ ਲੈਂਦਾ ਵੀ।
ਹਾਂਜੀ,
ਠੀਕ ਹੈ ਜੀ, ਖੁੱਲੇ ਡੁੱਲੇ ਪਲੇਟਫਾਰਮ ਚ ਆ ਗਿਆ ਜੀ, ਫਾਈਬਰ ਵਾਲੀ ਹੁੱਡ ਲੱਗੀ ਆ ਤੇ 4x4 ਚ ਆ ਗਿਆ ਟਰੈਕਟਰ, ਦੇਖ ਸਕਦੇ ਹੋ ਕੰਡੀਸ਼ਨ ਜੀ। ਤੇ ਰੇਟ ਤੇ ਜੇ ਮਾਡਲ ਦੀ ਆਪਾਂ ਗੱਲਬਾਤ ਕਰੀਏ ਜੀ।
ਤੇ ਇਹ ਮਾਡਲ ਆ ਬਾਈ ਜੀ, ਘੰਟੇ ਦੇ ਹਿਸਾਬ ਨਾਲ ਚੱਲਿਆ ਆ, 11,65,000 ਰੁਪਏ ਡਿਮਾਂਡ ਆ ਜੀ।
ਹਾਂਜੀ, ਤੇ ਵੇਟ ਬੂਟ ਬਈ ਨਾਲ ਦੀ ਲੱਗੇ ਹੋਇਆ ਜੀ।
ਹਾਂਜੀ ਹਾਂਜੀ, ਮਤਲਬ ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ, ਲੋਨ ਵਗੈਰਾ ਵੀ ਹੋ ਜਾਊਗਾ ਬਾਈ ਜੀ।
ਠੀਕ ਆ ਜੀ, ਠੀਕ ਆ।
ਕਾਪੀ ਕਾਗਜ਼ ਦੀ ਗਰੰਟੀ ਹੈ ਜੀ।
ਅਗਲੇ ਬਾਰੇ ਕਰਦੇ ਆਂ ਗੱਲਬਾਤ ਜੀ। ਆਈਸ਼ਰ ਆ ਗਿਆ ਜੀ, ਕਿੰਨਾ ਆ ਗਿਆ ਜੀ ਇਹ? 485।
485।
ਇਹ ਵੀ ਪੰਜਾਬ ਨੰਬਰ ਹੈ ਜੀ?
ਹਾਂਜੀ, PB 22।
ਠੀਕ ਹੈ ਜੀ, PB 22। ਤੇ ਦੇਖ ਸਕਦੇ ਹੋ, ਇਹ ਵੀ ਸਾਈਡ ਗੇਅਰ ਦੇ ਵਿੱਚ ਆ ਗਿਆ ਜੀ। ਇਹ ਵੀ ਟੌਪ ਵਾਲੇ ਮਾਡਲ ਚ ਹੈਗਾ ਜੀ, ਪਾਵਰ ਸਟੀਅਰਿੰਗ ਆ।
ਮਤਲਬ ਜਿਵੇਂ ਆਪਾਂ ਕਹਿ ਲਈਏ ਭੱਠੇ ਵਾਲੇ ਵੀਰ ਹੋ ਗਏ ਜਾਂ ਭੂੰਗ ਵਾਲੇ ਵੀਰ ਹੋ ਗਏ, ਠੀਕ ਹੈ ਬਾਈ ਜੀ, ਕਮਰਸ਼ੀਅਲ ਕੰਮਾਂ ਲਈ ਇਹ ਟਰੈਕਟਰ ਪੂਰਾ ਬੈਸਟ ਹੈਗਾ।
ਜ਼ਿਆਦਾਤਰ ਭੂੰਗ ਵਾਲਿਆਂ ਤੇ ਜ਼ਿਆਦਾ ਚੱਲਦੇ ਆ ਟਰੈਕਟਰ ਜੀ।
ਫੈਕਟਰੀਆਂ ਵਗੈਰਾ ਲਈ।
ਹਾਂ ਜੀ, ਤੇਲ ਖਰਚਾ ਵੀ ਬਾਤੀ ਹੁੰਦਾ। ਤੇ ਜੇ ਟਾਇਰਾਂ ਦੀ ਗੱਲਬਾਤ ਕਰੀਏ ਜੀ?
ਟਾਇਰ ਹੈਗੇ ਬਾਈ ਜੀ 70 75 ਪੈਸੇ।
ਹਾਂਜੀ।
19 ਮਾਡਲ ਆ। 3,65,000 ਰੁਪਏ ਡਿਮਾਂਡ ਆ ਜੀ।
ਠੀਕ ਹੈ ਜੀ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਤੇ ਪੁਰਾਣਾ ਟਰੈਕਟਰ ਵੀ ਕੱਟਿਆ ਜਾਊ, ਲੋਨ ਵੀ ਹੋ ਜੂ। ਜੇ ਆਪਾਂ ਕੰਟੈਕਟ ਦੀ ਗੱਲਬਾਤ ਕਰੀਏ ਤਾਂ ਕੰਟੈਕਟ ਸਕਰੀਨ ਤੇ ਵੀ ਚਲਾ ਦਿੰਨੇ, ਇੱਕ ਵਾਰੀ ਬੋਲ ਵੀ ਦਿੰਨੇ ਜੀ। ਕੰਟੈਕਟ ਨੰਬਰ ਹੈਗਾ ਜੀ 98140 38413।
38413।
ਤੇ ਪੁਰਾਣਾ ਟਰੈਕਟਰ ਵੀ ਕੱਟਿਆ ਜਾਊ, ਲੋਨ ਵੀ ਹੋ ਜੂ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।